ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇਲ ਆਪਾਂ ਗਰਮ ਹੋਣਾ ਰੱਖ ਲਿਆ ਜੀ। ਇਹਦੇ ਵਿੱਚ ਆਪਾਂ ਜੀਰਾ ਪਾਤਾ, ਹਰੀ ਮਿਰਚ ਪਾਤੀ। ਹੁਣ ਇਹਨੂੰ ਆਪਾਂ 1-2 ਸਕਿੰਟ ਹੀ ਬਸ ਮਾੜਾ ਜਿਹਾ ਸੇਕ ਲਵਾਉਣਾ ਜੀ, ਜ਼ਿਆਦਾ ਨਹੀਂ ਭੁੰਨਣਾ, ਕਾਲਾ ਨਹੀਂ ਕਰਨਾ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਿਆਜ਼ ਪਾ ਦਿਆਂਗੇ ਜੀ। ਹੋਰ ਆਪਾਂ ਜਿਵੇਂ ਅਦਰਕ ਹੋ ਗਿਆ, ਲਸਣ ਹੋ ਗਈ ਤੇ ਟਮਾਟਰ ਹੋ ਗਿਆ, ਉਹ ਵੀ ਆਪਾਂ ਕੱਟ ਕੇ ਪਾ ਸਕਦੇ ਹਾਂ। ਆਪਾਂ ਜਿਵੇਂ ਵੀ ਕੋਈ ਚੀਜ਼ ਵਰਤਦੇ ਹਾਂ ਆਪਾਂ। ਤੇ ਵੈਸੇ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ ਇਹ ਸਮਾਨ, ਜਿਵੇਂ ਲਸਣ ਅਦਰਕ ਹੋ ਗਿਆ, ਇਹ ਕੱਟ ਕੇ ਵੀ ਪਾ ਸਕਦੇ ਹਾਂ। ਵੈਸੇ ਕੱਟ ਕੇ ਪਾਉਣ ਨਾਲੋਂ ਵੀ ਕੁੱਟ ਕੇ ਪਾਇਆ ਜਾਵੇ, ਬਹੁਤ ਵਧੀਆ ਸਵਾਦ ਆਉਂਦਾ। ਤੇ ਇਸ ਤਰ੍ਹਾਂ ਇਹਦਾ ਕੱਚਾਪਣ ਆਪਾਂ ਖਤਮ ਕਰ ਲੈਣਾ ਜੀ ਪਿਆਜ਼ ਦਾ 2 ਮਿੰਟ ਭੁੰਨ ਕੇ। ਤੇ ਲਓ ਜੀ, ਹੁਣ ਆਪਣਾ ਪਿਆਜ਼ ਭੁੱਜ ਚੁੱਕਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਪੇਠੇ ਦੀਆਂ ਫਾੜੀਆਂ ਪਾਵਾਂਗੇ ਤਾਂ ਕਿ ਉਹ ਪਿਆਜ਼ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣ ਪਹਿਲਾਂ। ਤੇ ਆਪਾਂ ਐਂਡ ਤੇ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਵੀਡੀਓ ਆਪਣੀ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਵੀ ਕਰਨਾ ਜੀ, ਤਾਂ ਕਿ ਤੁਹਾਨੂੰ ਅੱਗੇ ਤੋਂ ਵੀ ਆਪਾਂ ਵਧੀਆ ਚੀਜ਼ਾਂ ਬਣਾ ਕੇ ਹੋਰ ਦਿਖਾ ਸਕੀਏ ਜੀ। ਜ਼ਰੂਰ ਸਪੋਰਟ ਕਰਨਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਦੇ ਜਾਵਾਂਗੇ ਜੀ, ਤਾਂ ਕਿ ਸਾਰੇ ਪਿਆਜ਼ ਵਿੱਚ ਮਿਕਸ ਹੋ ਜਾਣ ਪੇਠੇ ਦੇ। ਤੇ ਫਿਰ ਆਪਾਂ ਇਦੂੰ ਬਾਅਦ ਚ ਮਸਾਲੇ ਐਡ ਕਰਾਂਗੇ ਜੀ। ਵੀ ਆਪਾਂ ਪਹਿਲਾਂ ਵੀ ਪਾ ਸਕਦੇ ਸੀ ਪਿਆਜ਼ ਦੇ ਵਿੱਚ ਮਸਾਲੇ ਜੇ ਪਾਉਣਾ ਚਾਹੁੰਦੇ ਤਾਂ, ਪਰ ਆਪਾਂ ਹੁਣ ਇੱਥੇ ਤੁਹਾਨੂੰ ਇਹੀ ਦੱਸਾਂਗੇ ਵੀ ਬਾਅਦ ਵਿੱਚ ਪਾਓ, ਤਾਂ ਕਿ ਪਹਿਲਾਂ ਪਿਆਜ਼ ਜ਼ਿਆਦਾ ਬਹੁਤ ਭੁੱਜ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਹਲਦੀ ਪਾਵਾਂਗੇ ਜੀ, ਕਿਉਂਕਿ ਆਪਣੇ ਇੱਥੇ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਹੋ ਰਹੀਆਂ, ਫਾੜੀਆਂ ਹੋ ਗਈਆਂ। ਤੇ ਹਲਦੀ ਤੋਂ ਬਾਅਦ ਫਿਰ ਆਪਾਂ ਨਮਕ ਪਾ ਦਿਆਂਗੇ ਤੇ ਖੰਡ ਆਪਾਂ ਐਂਡ ਤੇ ਹੀ ਪਾਵਾਂਗੇ। ਤੇ ਲਾਲ ਮਿਰਚ ਆਪਾਂ ਨਹੀਂ ਪਾਉਂਦੇ ਜੀ, ਉਹ ਆਪਾਂ ਹਰੀ ਮਿਰਚ ਪਾ ਤੀ ਜੀ। ਜੇ ਤੁਸੀਂ ਥੋੜ੍ਹੀ ਪਾਈ ਹੋਵੇ ਹਰੀ ਮਿਰਚ, ਫਿਰ ਆਪਾਂ ਲਾਲ ਪਾ ਸਕਦੇ ਹਾਂ। ਤੇ ਹੋਰ ਇਹਦੇ ਵਿੱਚ ਜਿਵੇਂ ਜੀ ਮੇਥੀ ਸੁਕਾਈ ਹੁੰਦੀ ਆ ਆਪਣੇ ਘਰ ਦੇ ਵਿੱਚ ਵੀ, ਉਹ ਪਾ ਸਕਦੇ ਹਾਂ। ਹੋਰ ਆਪਾਂ ਮਸਾਲੇ ਧਨੀਆ ਵਗੈਰਾ ਪੀਸ ਕੇ ਪਾਏ ਹੁੰਦੇ ਉਹ। ਤੇ ਲਓ ਜੀ, ਹੁਣ ਆਪਾਂ ਐਂਡ ਤੇ ਪਾਤੀ ਆਹ ਖੰਡ ਜੀ, 2 ਚਮਚੇ 1.5 ਚਮਚੇ ਦੇ ਨੇੜੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਪਾਣੀ ਆਪਾਂ ਇਹਦੇ ਵਿੱਚ ਪਾਉਣਾ ਨਹੀਂ, ਕਿਉਂਕਿ ਜੀ ਪਾਣੀ ਤਾਂ ਇਹ ਆਪ ਹੀ ਬਹੁਤ ਛੱਡ ਜਾਂਦਾ ਪੇਠਾ। ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ ਜੀ 1-2 ਮਿੰਟ। ਤੇ ਫਿਰ ਇਹਨੂੰ ਆਪਾਂ 1-2 ਮਿੰਟਾਂ ਤੱਕ ਵੇਟ ਕਰਾਂਗੇ ਜੀ। 10 ਮਿੰਟ ਹੀ ਲੱਗ ਜਾਣੇ ਆ ਪੱਕਣ ਤੇ, ਵੈਸੇ ਤਾਂ ਅੱਧ ਤਾਂ ਪੱਕ ਹੀ ਗਿਆ ਜੀ। ਤੇ ਫਿਰ ਆਪਾਂ 10 ਮਿੰਟਾਂ ਨੂੰ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਆ ਜੀ। ਹੁਣ ਆਪਾਂ ਢੱਕ ਕੇ ਰੱਖ ਦਿਆਂਗੇ ਜੀ ਇਹਨੂੰ। ਵੀਡੀਓ ਕਿਵੇਂ ਲੱਗੀ ਦੱਸਿਓ ਜੀ। ਧੰਨਵਾਦ।